ਦੇਖੋ, ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਲਈ ਅੱਜ ਕੰਮਾਂ ਦੇ ਸ਼ੁਰੂਆਤ ਹੋਈ ਆ ਔਰ ਮੈਂ ਧੰਨਵਾਦ ਕਰਦਾ ਸਰ ਭਗਵੰਤ ਸਿੰਘ ਜੀ ਮਾਨ ਹੁਣਾਂ ਦਾ, ਸੀਐਮ ਸਾਹਿਬ ਪੰਜਾਬ ਦਾ, ਕਿ ਜਿਨ੍ਹਾਂ ਨੇ ਆਪਣੀ ਸੁਚੱਜੀ ਅਗਵਾਈ ਦੇ ਵਿੱਚ ਤਰਨਤਾਰਨ ਲਈ ਤਕਰੀਬਨ ਸਾਢੇ ਪੈਂਤੀ ਕਰੋੜ ਰੁਪਏ ਦਾ ਤਰਨਤਾਰਨ ਨੂੰ ਪ੍ਰੋਜੈਕਟ ਦਿੱਤੇ ਨੇ। ਉਹਦੇ ਵਿੱਚ ਸੜਕਾਂ, ਉਹਦੇ ਵਿੱਚ ਵਾਰਡਾਂ ਦੇ ਜਿਹੜੇ ਕੰਮ ਹੋਣ ਵਾਲੇ ਨੇ, ਉਹਦੇ ਵਿੱਚ ਸੀਵਰੇਜ ਸਿਸਟਮ, ਉਹਦੇ ਵਿੱਚ ਲਾਈਟਨਿੰਗ ਸਿਸਟਮ, ਉਹਦੇ ਵਿੱਚ ਪਾਰਕਾਂ ਦਾ ਸੁੰਦਰੀਕਰਨ ਕਰਨਾ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਦੇ ਵਿੱਚ ਨੇ। ਔਰ ਮੈਂ ਸਮਝਦਾ ਅੱਜ ਚੰਗੀ ਸ਼ੁਰੂਆਤ ਹੋਈ ਆ, ਪਰਮਾਤਮਾ ਨੇ ਸੇਵਾ ਆਪ ਲਈ ਆ ਔਰ ਸਾਡੀ ਸਮੁੱਚੀ ਕਾਉਂਸਲਰ ਸਾਹਿਬਾਨਾਂ ਦੀ ਟੀਮ, ਸਾਡੀ ਸ਼ਹਿਰ ਵਾਲਿਆਂ ਦੀ ਟੀਮ, ਸਮੁੱਚੇ ਜਿੰਨੇ ਵੀ ਵਰਕਰ ਸਾਹਿਬਾਨ ਨੇ ਆਮ ਆਦਮੀ ਪਾਰਟੀ ਦੇ, ਇਹ ਸਾਰੇ ਹੀ ਇਸ ਗੱਲ ਨਾਲ ਸਹਿਮਤ ਵੀ ਨੇ ਔਰ ਖੁਸ਼ ਵੀ ਨੇ ਕਿ ਅੱਜ ਕੰਮਾਂ ਦੀ ਸ਼ੁਰੂਆਤ ਹੋਈ ਆ। ਜਿਹੜੀ ਬੜੇ ਲੰਮੇ ਸਮੇਂ ਤੋਂ ਜਿਹੜੀ ਇੱਥੇ ਕੰਮ ਰੁਕੇ ਸੀਗੇ, ਅੱਜ ਉਹਨਾਂ ਨੂੰ ਮੁਕੰਮਲ ਜਿਹੜਾ ਆ ਕੋਈ ਪੰਜ ਸੱਤ ਦਸਾਂ ਦਿਨਾਂ 'ਚ ਜਿਹੜੀਆਂ ਮੇਨ ਰੋਡਸ ਆ ਉਹ ਕਵਰ ਹੋ ਜਾਣਗੀਆਂ। ਓਕੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਗਗਨਦੀਪ ਕੌਰ, ਵਾਰਡ ਨੰਬਰ ਪੰਦਰਾਂ ਤੋਂ ਐਮਸੀ। ਮੈਂ ਅੱਜ ਅ, ਸਾਡੇ ਐਮਐਲਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਹੜੇ ਕਿ ਸਾਡਾ ਪੰਡੋਰੀ ਰੋਡ ਬੜੇ ਦੇਰ ਤੋਂ ਰੁਕਿਆ ਸੀ, ਕੰਮ ਇਹ ਬਹੁਤ ਦੇਰ ਦਾ ਜਿਹੜਾ ਨਹੀਂ ਸੀ ਹੋ ਰਿਹਾ, ਤੇ ਅੱਜ ਸਾਡੇ ਐਮਐਲਏ ਸਾਹਿਬ ਇਹਦਾ ਨੀਂਹ ਪੱਥਰ ਰੱਖ ਕੇ ਗਿਆ। ਮੈਂ ਉਹਨਾਂ ਦਾ ਤਹਿ ਦਿਲੋਂ ਕੋਟਨ ਕੋਟ ਧੰਨਵਾਦ ਕਰਦੀ ਹਾਂ, ਆਪਣੇ ਵਾਰਡ ਵਾਸੀਆਂ ਦਾ ਵੀ ਜਿਹੜੇ ਇਸ ਮੌਕੇ ਤੇ ਸਾਡੇ ਨਾਲ ਪਹੁੰਚੇ ਨੇਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਸਰ, ਹਰਮੀਤ ਸਿੰਘ ਸੰਧੂ ਹਲਕਾ ਇੰਚਾਰਜ ਨੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਨੇ। ਅੱਜ ਵੱਡੇ ਪੱਧਰ ਦੇ ਉੱਤੇ ਉਹਨਾਂ ਵੱਲੋਂ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਧੰਨਵਾਦ ਦੇ ਰੂਪ ਚ ਕੀ ਕਹੋਗੇ ਉਹਨਾਂ ਨੂੰ?
ਅਸੀਂ ਤੇ ਪਹਿਲਾਂ ਸਰਦਾਰ ਹਰਮੀਤ ਸਿੰਘ ਸੰਧੂ ਦਾ ਜਿਹੜਾ ਹਲਕਾ ਇੰਚਾਰਜ ਆ, ਉਹਨਾਂ ਦਾ ਧੰਨਵਾਦ ਕਰਦੇ ਆ। ਉਸ ਤੋਂ ਬਾਅਦ ਆ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਭਗਵੰਤ ਮਾਨ ਸੀਐਮ ਸਾਹਿਬ ਦਾ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਸ਼ਹਿਰ ਨੂੰ ਇਹ ਪੈਸਾ ਦੇ ਕੇ ਸਾਡੇ ਸ਼ਹਿਰ ਦੇ ਵਿੱਚ ਵਿਕਾਸ ਦਾ ਜਿਹੜਾ ਵਾ ਉਹ ਅੱਜ ਆਗਾਜ਼ ਕੀਤਾ ਗਿਆ ਵਾ। ਸਾਡੇ ਹਲਕੇ ਦੇ ਜਿਹੜੇ ਹਲਕਾ ਇੰਚਾਰਜ ਆ ਸਰਦਾਰ ਹਰਮੀਤ ਸਿੰਘ ਸੰਧੂ, ਉਹ ਇਸ ਹਲਕੇ ਤੋਂ ਕੈਂਡੀਡੇਟ ਵੀ ਆਮ ਆਦਮੀ ਪਾਰਟੀ ਦੇ। ਉਹਨਾਂ ਨੇ ਅੱਜ ਆਪਣੇ ਜਿਹੜਾ ਵਾ ਇਹ ਸਾਰੀਆਂ ਹੀ ਸਾਡਾ ਸੱਚਖੰਡ ਰੋਡ, ਬੁੱਗਾ ਰੋਡ, ਅਹ ਨੂਰਜੱਡਾ ਰੋਡ, ਜਿਹੜੀਆਂ ਸੜਕਾਂ ਵਾ, ਲਿੰਕ ਸੜਕਾਂ ਪਿੰਡਾਂ ਨੂੰ ਜਾਂਦੀਆਂ ਵਾ, ਜਿਹੜੀਆਂ ਸਾਡੇ ਮਹੱਲਿਆਂ ਨੂੰ ਜਾਂਦੀਆਂ ਵਾ, ਉਹਨਾਂ ਦਾ ਉਦਘਾਟਨ ਕਰਤਾ ਕੀਤਾ ਵਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਸਰਦਾਰ ਹਰਮੀਤ ਸਿੰਘ ਸੰਧੂ ਦਾ ਤੇ ਸਾਡੇ ਸੀਐਮ ਭਗਵੰਤ ਮਾਨ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਅਠਾਰਾਂ ਦੇ ਵਿੱਚ ਸਰਦਾਰ ਹਰਮੀਤ ਸਿੰਘ ਸੰਧੂ ਜੀ ਵੱਲੋਂ ਜਿਹੜਾ ਇਹ ਸਾਡਾ ਸੱਚਖੰਡ ਰੋਡ ਦੀ ਜਿਹੜੀ ਸੜਕ ਆ, ਉਹਦਾ ਉਦਘਾਟਨ ਕੀਤਾ ਗਿਆ ਵਾ। ਔਰ ਜਿਸ ਤਰ੍ਹਾਂ ਇਸ ਕੰਮਾਂ ਦੀ ਜਿਹੜਾ ਨੇਰੀ ਲਿਆ ਰਹੇ ਆ, ਔਰ ਥੋੜੇ ਹੀ ਦਿਨਾਂ ਦੇ ਵਿੱਚ ਸਾਨੂੰ ਲੱਗਦਾ ਕਿ ਤਰਨਤਾਰਨ ਇੱਕ ਬਹੁਤ ਹੀ ਵਧੀਆ ਜਿਹੜਾ ਮਾਡਲ ਸਾਡਾ ਸ਼ਹਿਰ ਬਣ ਜਾਏਗਾ। ਸੋ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਹਰਮੀਤ ਸਿੰਘ ਸੰਧੂ ਜੀ ਨੂੰ ਇਸ ਯੋਗ ਬਣਾਇਆ ਤਾਂ ਕਿ ਉਹ ਤਰਨਤਾਰਨ ਦਾ ਵਿਕਾਸ ਕਰਾ ਸਕਣ। ਧੰਨਵਾਦ।
ਹਾਂਜੀ ਹਾਂਜੀ ਸਰ, ਅੱਜ ਜਿਹੜੇ ਵਿਕਾਸ ਕਾਰਜਾਂ ਦੇ ਜਿਹੜੇ ਉਦਘਾਟਨ ਨੇ ਸਰਦਾਰ ਹਰਮੀਤ ਸਿੰਘ ਸੰਧੂ ਵੱਲੋਂ ਕੀਤੇ ਗਏ ਨੇ, ਮਾੜੀ ਜਿਹੀ ਬਰੀਫ ਕਰ ਦਿਓ, ਕਿਹੜੇ ਕਿਹੜੇ ਮਤਲਬ ਥਾਂ ਨੂੰ ਤੇ ਕੀ ਮਤਲਬ ਉੱਥੇ ਕੀਤਾ ਜਾਵੇਗਾ?
ਇਸ ਤਰ੍ਹਾਂ ਹੈ ਕਿ ਇਹ ਤਰਨਤਾਰਨ ਸ਼ਹਿਰ ਦੇ ਵਿਕਾਸ ਕਾਰਜਾਂ ਦਾ ਅੱਜ ਕੀਤਾ ਗਿਆ ਜੀ ਮੁੱਢ ਤੇ ਗੌਰਮੈਂਟ, ਪੰਜਾਬ ਗੌਰਮੈਂਟ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਇਸ ਦੀ ਜਿਹੜੀ ਸਪਾਂਸਰਸ਼ਿਪ ਕੀਤੇ ਗਿਆ, ਤਕਰੀਬਨ ਪੈਂਤੀ ਪੁਆਇੰਟ ਪਝੱਤਰ ਕਰੋੜ ਰੁਪਏ ਦੀ ਗ੍ਰਾਂਟ ਸੈਂਕਸ਼ਨ ਹੋਈ ਹੈ, ਜਿਸ ਦੇ ਵਿੱਚ ਪੱਚੀ ਵਾਰਡਾਂ ਦੇ ਕੋਈ ਰਿਪੇਅਰ ਵਾਲਾ ਕੰਮ, ਨਵੇਂ ਕੰਮ, ਸਾਰਿਆਂ ਦੇ ਐਸਟੀਮੇਟਸ ਤਿਆਰ ਕਰਵਾ ਕੇ ਵਰਕ ਆਰਡਰਸ ਜਾਰੀ ਕਰ ਦਿੱਤੇ ਗਏ ਨੇ, ਉਹਨਾਂ ਦੇ ਕੰਮ ਸ਼ੁਰੂ ਕਰਵਾ ਦਿੱਤੇ ਗਏ ਨੇ ਅੱਜ ਤੋਂ ਹੀ। ਤੇ ਕੁਛ ਟੋਟਲ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਰਹਿ ਰਹੀਆਂ ਸੀਗੀਆਂ, ਉਹਨਾਂ ਦੇ ਵਿੱਚ ਕੋਈ ਵੀ ਸੜਕ ਇਹੋ ਜਿਹੀ ਨਹੀਂ ਰਹਿ ਗਈ ਜਿਹੜੀ ਨਾ ਬਣਨ ਵਾਲੀ ਹੋਏਗੀ, ਉਹਨਾਂ ਦੇ ਵੀ ਕੰਮ ਅੱਜ ਸ਼ੁਰੂ ਹੋ ਗਏ ਨੇ ਨਾਲੇ।
ਸਰ, ਜਿਹੜੀ ਸੜਕ
ਇਸ ਤੋਂ ਇਲਾਵਾ ਸਾਡੇ ਕੋਲੇ ਛੇ ਪਾਰਕਾਂ ਵਾ ਸ਼ਹਿਰ ਦੇ ਵਿੱਚ, ਜਿਹਦੇ ਵਿੱਚ ਮੇਨ ਗਾਂਧੀ ਪਾਰਕ ਆ, ਇਸ ਦਾ ਸੁੰਦਰੀਕਰਨ ਦਾ ਨਵਾਂ ਡਿਜ਼ਾਈਨ ਤਿਆਰ ਕੀਤਾ ਗਿਆ ਵਾ। ਇਹਦਾ ਸੁੰਦਰੀਕਰਨ ਤੇ ਪਲੱਸ ਜਿਹੜੀ ਬਾਕੀ ਪੰਜ ਵਾਰਡਾਂ ਪਾਰਕਾਂ ਹੈਗੀਆਂ, ਉਹਨਾਂ ਦਾ ਵੀ ਸੁੰਦਰੀਕਰਨ, ਕੁਛ ਕੰਮ ਹੋਣ ਵਾਲੇ ਜਿਹੜੇ ਬੈਲੈਂਸ ਰਹਿੰਦੇ ਸੀ, ਕੁਛ ਉਹਦੇ 'ਚ ਬੂਟੇ ਵਧੀਆ ਤਰੀਕੇ ਦੇ ਲਗਾਉਣ ਲਈ, ਉਹ ਸਾਰੀ ਪ੍ਰਪੋਜ਼ਲ ਤਿਆਰ ਆ, ਉਹਦੇ ਲਈ ਵੀ ਗ੍ਰਾਂਟ ਸੈਂਕਸ਼ਨ ਹੋ ਚੁੱਕੀ ਆ। ਇਸ ਤੋਂ ਇਲਾਵਾ ਸ਼ਹਿਰ ਵਾਸਤੇ ਕੁਛ ਸਟਰੀਟ ਲਾਈਟ ਦੇ ਵਧੀਆ ਦਿੱਖ ਵਾਲੇ ਜਿਹੜੇ ਪੋਲਸ ਹੈਗੇ, ਜਿਹੜੇ ਮੇਨ ਸੜਕਾਂ 'ਤੇ ਲੱਗਣਗੇ, ਉਹ ਵੀ ਵਿੱਚ ਹੀ ਟਾਰਗੇਟ 'ਚ ਲਏ ਗਏ ਨੇ। ਨਾਲੇ ਸਟਰੀਟ ਲਾਈਟ ਜਿਹੜੀ ਵਾਰਡਾਂ 'ਚ ਕੁਛ ਰਹਿੰਦੀ ਹੈਗੀ ਆ, ਉਹਨਾਂ ਵਾਸਤੇ ਵੀ ਗ੍ਰਾਂਟ ਜਾਰੀ ਹੋ ਚੁੱਕੀ ਹੈ।
ਸਰ, ਇੱਕ ਜਿਹੜੀ ਸੱਚਖੰਡ ਰੋਡ ਦੀ ਸੜਕ ਦਾ, ਉਹ ਕਿੱਥੋਂ ਲੈ ਕੇ ਕਿੱਥੋਂ ਤੱਕ ਬਣੀ ਹੈ?
ਜੀ, ਸੱਚਖੰਡ ਰੋਡ ਸਾਰੀ ਹੀ ਨੂਰ ਦੀ ਰੋਡ ਤੱਕ, ਕਿਉਂਕਿ ਨੂਰ ਦੀ ਰੋਡ ਪਹਿਲਾਂ ਬਣ ਚੁੱਕੀ ਸੀ, ਉਹਦੇ ਚੌਂਕ ਤੱਕਰ ਇੱਥੇ ਕਾਫੀ ਟੋਏ ਪੈ ਚੁੱਕੇ ਸੀਗੇ, ਬਰਸਾਤ ਐਤਕੀ ਕਾਫੀ ਹੋਈ ਜਿਹਦੇ ਕਰਕੇ ਕਾਫੀ ਨੁਕਸਾਨ ਹੋਇਆ ਸੀ, ਬਟ ਇਹ ਸਾਰੀ ਜਿਹੜੀ ਆ ਹੁਣ ਨਵੀਂ ਬਣ ਜਾਏਗੀ। ਈਵਨ ਗੁਰੂ ਕੇ ਖੂਹ ਵਾਲੀ ਵੀ ਜਿਹੜੀ ਸੜਕ ਹੈਗੀ ਉਹ ਵੀ ਬਣ ਰਹੀ ਆ ਤੇ ਜੋਧਪੁਰ ਰੋਡ ਵੀ ਬਣ ਰਹੀ ਆ। ਮਤਲਬ ਕਿ ਜੇ ਗਿਣਿਆ ਜਾਵੇ ਕੋਈ ਰੋਡ ਜਿਹੜੀ ਆਪਣੇ ਨਿਗਾਹ 'ਚ ਹੈਗੀ ਨਹੀਂ ਬਣੀ ਪਿੱਛੇ ਜੇ ਹਾਲੇ ਸਾ- ਜਿਹਦਾ ਟਾਈਮ ਪੀਰੀਅਡ ਨਹੀਂ ਪੂਰਾ ਹੋਇਆ, ਜਿਹਦਾ ਸਾਲ ਦੋ ਸਾਲ ਹੋ ਗਏ ਜਿਹੜੀ ਬਣੀ ਆ, ਉਹਨਾਂ ਨੂੰ ਛੱਡ ਕੇ ਤਕਰੀਬਨ ਸਾਰੀਆਂ ਸੜਕਾਂ ਟਾਰਗੇਟ 'ਚ ਹੈਗੀਆਂ ਕਿ ਉਹ ਬਣ ਜਾਣਗੀਆਂ।
ਸਰ, ਕਦੋਂ ਦਾ ਸਰ ਟੀਚਾ ਹੈਗਾ ਜੀ ਇਹ ਖਤਮ ਕਰਨਾ ਜੀ ਇਹ?
ਟੀਚਾ ਸਰ ਸਾਡੇ ਕੋਲ ਜਿਹੜਾ ਹੈਗਾ ਦੋ ਮਹੀਨੇ ਦਾ ਟੈਂਡਰ ਪੀਰੀਅਡ ਹੁੰਦਾ, ਬਟ ਸਾਡੇ ਵੱਲੋਂ ਜਿਹੜੀ ਹੈਗੀ ਉਹਨਾਂ ਨਾਲ ਸਾਰੇ ਟੈਂਡਰ ਨਾਲ ਇਸ ਕੀਤੀ ਗਈ ਹੈ ਕਿ ਬਰਸਾਤ ਕਰਕੇ ਕਾਫੀ ਨੁਕਸਾਨ ਹੋਇਆ, ਇਸ ਕਰਕੇ ਪ੍ਰਾਇਰਟੀ ਤੇ ਸਾਡੇ ਕੰਮ ਪਹਿਲਾਂ ਸ਼ੁਰੂ ਕੀਤੇ ਜਾਣ, ਕਿਉਂਕਿ ਟੈਂਡਰ ਪ੍ਰਕਿਰਿਆ ਸਿਰਫ ਸਾਡੇ ਵੱਲੋਂ ਹੀ ਜ਼ਿਆਦਾਤਰ ਪੂਰੀ ਹੋਈ ਹੈ। ਇਸ ਕਰਕੇ ਇਹ ਕੰਮ ਤਕਰੀਬਨ ਜਿਹੜੇ ਸੜਕਾਂ ਵਾਲੇ ਹੈਗੇ ਸਪੀਡ ਨਾਲ ਹੁੰਦੇ ਨੇ, ਇਹ ਪੰਦਰਾਂ ਵੀਹ ਦਿਨਾਂ 'ਚ ਸਾਰੀਆਂ ਸੜਕਾਂ ਬਣ ਜਾਣਗੀਆਂ। ਤੇ ਨਾਲੇ ਨਾਲ ਕਿਉਂਕਿ ਇਹ ਟੈਂਡਰ ਵੱਖੋ ਵੱਖਰੇ ਹੈਗੇ ਆ, ਸੜਕਾਂ ਵਾਲੇ ਵੱਖਰੇ ਟੈਂਡਰ ਕਰਨੇ ਤੇ ਦੂਜੇ ਜਿਹੜੇ ਵਰਕਸ ਵਾਲੇ ਉਹ ਵੱਖਰੇ ਨੇ, ਸਟਰੀਟ ਲਾਈਟ ਵਾਲੇ ਵੱਖਰੇ ਨੇ, ਇਸ ਕਰਕੇ ਸਾਰੇ ਕੰਮ ਇੱਕ ਤਰ੍ਹਾਂ ਹੀ ਸ਼ੁਰੂ ਹੋ ਜਾਣੇ ਤੇ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਸਭ ਕੁਝ ਦਿਖਣ ਲੱਗ ਪੈਣਾ, ਕਿਉਂਕਿ ਕੰਮ ਜਿਸ ਤਰ੍ਹਾਂ ਜਿਸ ਤਰ੍ਹਾਂ ਸ਼ੁਰੂ ਹੁੰਦੇ ਜਾਣੇ ਆ, ਕੋਈ ਡਿਵੈਲਪਮੈਂਟ ਹੁੰਦੀ ਸਾਫ਼ ਦਿਸਦੀ ਰਹਿਣੀ।
ਜਿਸ ਦਾ ਸਰ ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਵਾ ਕਿ ਜਿਹੜੇ ਜਿਹੜੀਆਂ ਵੀ ਸੜਕਾਂ ਬਣਾਈ ਜਾ ਰਹੀਆਂ ਵਾ, ਜਿਹੜੇ ਟੈਂਡਰ ਕਰ ਉਹਨਾਂ ਨੂੰ ਅਸੀਂ ਪੂਰੇ ਪੈਸੇ ਦੇਵਾਂਗੇ, ਲੇਕਿਨ ਸੜਕ ਵੇਖਣ ਤੋਂ ਬਾਅਦ।
ਜੀ।
ਕੀ ਤੁਹਾਡੇ ਵੱਲੋਂ ਵੀ ਇਸੇ ਤਰ੍ਹਾਂ ਦਾ ਕੋਈ ਪਲੈਨਿੰਗ ਕੀਤੀ ਗਈ ਵੀ ਜਿਹੜੇ ਟੈਂਡਰ ਕਰ ਹੋਣਗੇ ਉਹਨਾਂ ਨੂੰ ਪੈਸੇ ਦੇ ਜਾਣਗੇ? ਕਿਉਂਕਿ ਆਮ ਤੌਰ ਤੇ ਜਦੋਂ ਵੇਖਿਆ ਜਾਂਦਾ ਵੀ ਜਦੋਂ ਸੜਕ ਬਣ ਜਾਂਦੀ ਆ, ਉਹ ਜਲਦੀ ਹੀ ਟੁੱਟ ਜਾਂਦੀ।
ਜੀ।
ਜਿੱਦਾਂ ਕਾਂਗਰਸ ਵੇਲੇ ਜਿਹੜੀ ਸੜਕ ਬਣੀ, ਗੁਰੂ ਗੋਬਿੰਦ ਸੜਕ ਬਣੀ ਹੈ, ਬਾਕੀ ਸੜਕਾਂ ਬਣੀਆਂ, ਲੇਕਿਨ ਉਹ ਜਲਦੀ ਟੁੱਟ ਗਈਆਂ।
ਦੇਖੋ, ਇਹਦੇ ਵਿੱਚ ਜਿਹੜਾ ਚੀਜ਼ ਹੈਗਾ ਕਿ ਦੋ ਸਾਲ ਦਾ ਟਾਈਮ ਪੀਰੀਅਡ ਵੈਸੇ ਹੀ ਅਸੀਂ ਉਹਨਾਂ ਤੋਂ ਲਿਆ ਹੋਇਆ ਵਾ ਕਿ ਇਹਦੇ ਵਿੱਚ ਜੇ ਫਰਜ਼ੀ ਕੀਤਾ ਨਾ ਹੋਈ ਤਾਂ ਉਹਨੇ ਸਿਕਿਉਰਿਟੀ ਇਹ ਪੰਜਾਬ ਗਵਰਨਮੈਂਟ ਵੱਲੋਂ ਨਵੀਂ ਵਿਵਸਥਾ ਕੀਤੀ ਗਈ ਹੈਗੀ ਹੈ ਕਿ ਉਹਦੇ ਵਿੱਚ ਫਿਰ ਗ੍ਰਾਂਟ ਐਕਸਟਰਾ ਪੰਜ ਪਰਸੈਂਟ ਜਾਂ ਦਸ ਪਰਸੈਂਟ ਲਈ ਜਾਂਦੀ ਹੈ, ਜਿਹੜੇ ਉਹਨੂੰ ਪੰਜਾਂ ਸਾਲਾਂ ਦੀ ਮੇਨਟੇਨੈਂਸ ਵਾਸਤੇ ਦਿੱਤੀ ਜਾਂਦੀ। ਬਟ ਇਹ ਪ੍ਰੋਜੈਕਟਸ ਜਿਹੜੇ ਸੀਗੇ, ਇਹਦੇ ਵਿੱਚ ਦੋ ਸਾਲ ਦੀ ਵਾਰੰਟੀ ਉਹਨਾਂ ਤੋਂ ਅਸੀਂ ਨਾਲ ਲਿਖੀ ਹੋਈ।
ਜਿੱਦਾਂ ਕੋਈ ਚੋਣ ਜਾਬਤੇ ਲੱਗ ਜਾਣਾ, ਚੋਣ ਜਾਬਤੇ ਦਾ ਕੋਈ ਅਸਰ ਨਹੀਂ ਪਏਗਾ ਚੀਜ਼ਾਂ ਤੇ?
ਨਹੀਂ ਸਰ, ਜੋਨ ਜਾਬਤਾ ਇਸ ਤਰ੍ਹਾਂ ਕਿ ਜੇ ਫਰਜ਼ੀ ਕੀਤਾ ਇਹ ਸਾਡੇ ਕੋਲੋਂ ਵਰਕ ਆਰਡਰ 'ਚ ਦੇਰੀ ਹੋ ਜਾਂਦੀ ਜਾਂ ਕੰਮ ਨਾ ਸ਼ੁਰੂ ਹੁੰਦੇ, ਫੇਰ ਹੋਣਾ ਸੀਗਾ। ਐਜ਼ it is ਸਾਡੇ ਅੱਜ ਕੱਲ੍ਹ ਦੇ ਪਿੱਛੇ ਪੰਦਰਾਂ ਵੀਹ ਦਿਨ ਤੋਂ ਪ੍ਰੋਸੈਸ ਚੱਲਦਾ ਪਿਆ, ਜਿਹੜਾ ਫਿਰ ਇਹਨਾਂ ਨੂੰ ਅਸੀਂ ਟੈਕਨੀਕਲ ਕਰਾਈ, ਫਾਈਨੈਂਸ਼ੀਅਲ ਕਰਾਈ, ਫਿਰ ਇਹਨਾਂ ਨੂੰ ਵਰਕ ਆਰਡਰਸ ਵੀ ਜਾਰੀ ਹੋ ਚੁੱਕੇ ਆ। ਉਹਨਾਂ ਵਰਕ ਆਰਡਰ 'ਤੇ ਕੰਮ ਵੀ ਸਟਾਰਟ ਕਰ ਦਿੱਤਾ। ਅੱਜ ਜਿਸ ਤਰ੍ਹਾਂ ਤੁਹਾਡੇ ਹੁਣ ਹੋ ਚੁੱਕੇ ਨੇ, ਮਸ਼ੀਨਾਂ ਵਿੱਚ ਆ ਗਈਆਂ ਵਾ, ਕੰਮ ਸਟਾਰਟ ਆ। ਇਸ ਕਰਕੇ ਜਿਹੜਾ ਕੰਮ ਸਟਾਰਟ ਹੋ ਜਾਂਦਾ, ਉਸ 'ਤੇ ਚੋਣ ਕਮਿਸ਼ਨ ਨਹੀਂ ਰੋਕ ਲਗਾਉਂਦਾ। ਹਾਂ, ਜੇ ਫਰਜ਼ ਕੀਤਾ ਉਹ ਟੈਕਨੀਕਲੀ ਟੈਂਡਰ ਨਾ ਖੁੱਲ੍ਹਿਆ ਹੋਵੇ, ਉਹ ਕੰਮ 'ਤੇ ਰੋਕ ਲੱਗ ਜਾਂਦੀ ਹੈ। ਉਹ ਸਾਨੂੰ ਪਹਿਲੇ ਦਿਨ ਹੀ ਲਿਖ ਕੇ ਦੇਣਾ ਪੈਂਦਾ ਕਿ ਕਿਹੜੇ ਕੰਮ ਸਟਾਰਟ ਆ, ਕਿਹੜੇ ਨਹੀਂ ਹੋਏ। ਉਹ ਜਿਹੜੇ ਨਹੀਂ ਹੋਏ, ਉਹ ਅਸੀਂ ਨਹੀਂ ਸਟਾਰਟ ਕਰ ਸਕਦੇ। ਜਿਹੜੇ ਕੰਮ ਚੱਲਦੇ ਆ, ਉਹ 'ਤੇ ਰੋਕ ਨਹੀਂ ਹੁੰਦੀ, ਉਹ ਚੱਲਦੇ ਰਹਿੰਦੇ।
ਪਾਰਕਾਂ ਦੇ ਨਵੀਨੀਕਰਨ ਤੇ ਜਿਹੜੀ ਸੜਕਾਂ ਦਾ ਸਰ ਪੂਰਾ ਟੈਂਡਰ ਸਰ ਕਿੰਨਾ ਹੋ ਗਿਆ ਜੀ ਪੂਰਾ?
ਦੇਖੋ, ਜਿਹੜਾ ਇਸ ਤਰ੍ਹਾਂ ਨਾ ਕੋਈ ਪਚਵੰਜਾ ਇਹ ਟੋਟਲ ਟੈਂਡਰਸ ਹੈਗੇ ਨੇ ਜਿਹੜੇ ਹੁਣ ਹੋ ਰਹੇ ਨੇ ਸਾਡੇ ਕੋਲ, ਮੈਚੁਰਡ ਹੋਣ ਨੇ।
ਕਿੰਨਾ ਪੈਸਾ ਮਿਲ?
ਇਹਨਾਂ ਪਚਵੰਜਾ ਦੇ ਵਿੱਚ ਇਹਨਾਂ ਦੀ ਅਮਾਊਂਟਸ ਵੱਖੋ ਵੱਖਰੀ ਹੈਗੀ ਆ, ਇਸ ਕਰਕੇ ਮੈਂ ਉਹਦੀ ਡਿਟੇਲ ਤੁਹਾਨੂੰ ਬਾਅਦ ਦੇ ਦੂੰਗਾ। ਹੁਣ ਤਾਂ ਇੰਨਾ ਕੁ ਹੈਗਾ ਕਿ ਨੀਅਰ ਅਬਾਊਟ ਦਸ ਕਰੋੜ ਦੇ ਉੱਤੇ ਸੜਕਾਂ ਹੀ ਆ ਤੇ ਬਾਕੀ ਪਾਰਕਾਂ ਦਾ ਇੱਕ ਕਰੋੜ ਤੇ ਵੀਹ ਲੱਖ ਪਾਰਕਾਂ ਦਾ। ਇਸ ਤਰੀਕੇ ਨਾਲ ਵੱਖੋ ਵੱਖਰੀ ਹਰੇਕ ਵਾਰਡਸ ਦੇ, ਕਈ ਵਾਰਡ ਛੋਟੀ ਆ, ਕਈ ਵੱਡੀਆਂ ਵਾ, ਉਹਨਾਂ ਦੇ ਅਮਾਊਂਟਸ ਦਾ ਡਿਫਰ ਕਰਦਾ। ਬਟ ਸਾਰੀਆਂ ਵਾਰਡਸ ਲਈਆਂ ਗਈਆਂ, ਕੋਈ ਸਪੇਅਰ ਨਹੀਂ ਕੀਤੀ ਕਿ ਸਾਰਾ ਸ਼ਹਿਰ ਹੀ ਸੁਚੱਜੇ ਢੰਗ ਨਾਲ ਬਣੇਗਾ, ਸੜਕਾਂ ਵੀ ਸਾਰੀਆਂ ਬਣ ਜਾਣਗੀਆਂ, ਕੋਈ ਕਿਸਮ ਦਾ ਕੋਈ ਵੀ ਕੰਮ ਬਾਕੀ ਰਹਿਣ ਦਾ ਗੁੰਜਾਇਸ਼ ਨਹੀਂ ਹੈਗੀ ਕਿਸੇ।
ਸਰ, ਸ਼ਾਇਦ ਜਿਹੜਾ ਉਹ ਸਵਾਲ।